ਕੀ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੈਣਾ ਦੇਵੀ ਦੀ ਪਹਾੜੀ ਤੇ ਚੰਡੀ ਪ੍ਰਗਟ ਕੀਤੀ ਸੀ? ਕੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਵੀ ਦੇ ਉਪਾਸ਼ਕ ਸਨ? ਇੰਨਾ ਹੀ ਨਹੀਂ, ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਵੀ ਪ੍ਰਗਟ ਕਰਨ ਲਈ ਹਿੰਦੂ ਪੰਡਤਾਂ ਕੋਲੋਂ ਹਵਨ ਕਰਾਏ ਸਨ? ਦੋਸਤੋ, ਅੱਜ ਦੇ ਸਮੇਂ ਵਿੱਚ ਸਿੱਖ ਪੰਥ ਦੇ ਵਿੱਚ ਇੱਕ ਮਤਭੇਦ ਪਾਇਆ ਜਾਂਦਾ ਹੈ ਕਿ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੈਣਾ ਦੇਵੀ ਦੀ ਪਹਾੜੀ ਤੇ ਹਵਨ ਕਰਕੇ ਚੰਡੀ ਦੇਵੀ ਪ੍ਰਗਟ ਕੀਤੀ ਸੀ। ਇਸੇ ਮਤਭੇਦ ਨੂੰ ਹੀ ਕੁਝ ਲੋਕਾਂ ਵੱਲੋਂ ਵਧਾ ਚੜ੍ਹਾ ਕੇ ਕਿਹਾ ਜਾਂਦਾ ਕਿ ਜੇਕਰ ਦਸਵੇਂ ਪਾਤਸ਼ਾਹ ਦੇਵੀ ਪ੍ਰਗਟ ਕਰਨ ਲਈ ਆਪ ਹਵਨ ਕਰ ਸਕਦੇ ਹਨ, ਤਾਂ ਫਿਰ ਸਿੱਖ ਹਿੰਦੂਆਂ ਤੋਂ ਅਲੱਗ ਕਿਵੇਂ ਹੋਏ? ਪਰ ਇਸ ਪੂਰੀ ਸਾਖੀ ਦਾ ਅਸਲ ਇਤਿਹਾਸ ਕੀ ਹੈ? ਕੀ ਸੱਚਮੁੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਵੀ ਦੇ ਭਗਤ ਸਨ? ਆਓ ਜਾਣਦੇ ਹਾਂ ਉਸ ਘਟਨਾ ਦੀ ਅਸਲੀਅਤ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸਿੱਖਾਂ ਦੇ ਦਸਵੇਂ ਗੁਰੂ ਸਾਹਿਬੇ ਕਮਾਲ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਕਾਲ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਪੂਰੀ ਮਨੁੱਖਤਾ ਵਾਸਤੇ ਸਿੱਖਿਆਦਾਇਕ ਹੈ। ਆਪਣੇ ਜੀਵਨ ਵਿੱਚ ਦਸਮ ਪਿਤਾ ਨੇ ਅਨੇਕਾਂ ਕੌਤਕ ਵਰਤਾਏ। ਆਪ ਜੀ ਨੇ ਧਰਮ ਅਤੇ ਇਨਸਾਨੀਅਤ ਦੀ ਰੱਖਿਆ ਵਾਸਤੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਖਾਲਸਾ ਪੰਥ ਦੀ ਸਾਜਨਾ ਕਰਕੇ ਆਪ ਜੀ ਨੇ ਇੱਕ ਆਮ ਜਿਹੇ ਇਨਸਾਨ ਦਾ ਜੀਵਨ ਪੱਧਰ ਇਸ ਤਰ੍ਹਾਂ ਉੱਚਾ ਕੀਤਾ ਕਿ ਲੱਖਾਂ ਦੀ ਭੀੜ ਵਿੱਚੋਂ ਗੁਰੂ ਦਾ ਸਿੰਘ ਸਭ ਤੋਂ ਨਿਆਰਾ ਦਿਖਾਈ ਦਿੰਦਾ ਏ। ਅਨਿਆਂ ਦੇ ਵਿਰੁੱਧ ਆਵਾਜ਼ ਚੁੱਕਣ ਵਾਲੇ ਖਾਲਸੇ ਨੂੰ ਚੰਡੀ ਦਾ ਰੂਪ ਤਲਵਾਰ ਦਿੱਤੀ। ਹੁਣ ਜੇਕਰ ਆਪਾਂ ਉਸ ਸਾਖੀ ਬਾਰੇ ਗੱਲ ਕਰੀਏ ਜਿਸ ਦਾ ਹਵਾਲਾ ਦੇ ਕੇ ਕਿਹਾ ਜਾਂਦਾ ਹੈ ਕਿ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਵੀ ਦੇ ਉਪਾਸ਼ਕ ਸਨ। ਦੋਸਤੋ, ਹੁੰਦਾ ਕੀ ਹੈ ਕਿ ਸਮਾਂ ਚੱਲ ਰਿਹਾ ਸੀ ਉਸ ਵਕਤ ਦਾ ਜਦੋਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਬਿਰਾਜਮਾਨ ਹੁੰਦੇ, ਪਰ ਉਸੇ ਦੌਰਾਨ ਮੁਗਲ ਰਾਜ ਦੇ ਜ਼ੁਲਮਾਂ ਵਿੱਚ ਵੀ ਬੇਇੰਤਹਾ ਵਾਧਾ ਹੋ ਜਾਂਦਾ। ਜਬਰੀ ਸਿੱਖਾਂ ਤੇ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ। ਇਸ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਦਸਮ ਪਿਤਾ ਨੇ ਮੁਗਲਾਂ ਨੂੰ ਮੂੰਹ ਤੋੜ ਜਵਾਬ ਦਿੱਤੇ। ਕਈ ਜੰਗਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਧਰਮ ਦੀ ਰੱਖਿਆ ਵਾਸਤੇ ਲੜੀਆਂ ਜਾਂਦੀਆਂ। ਇਸੇ ਕਠਿਨ ਸਮੇਂ ਵਿੱਚ ਇੱਕ ਦਿਨ ਗੁਰੂ ਸਾਹਿਬ ਦੇ ਪਾਸ ਦਰਬਾਰ ਦੇ ਵਿੱਚ ਇੱਕ ਪੰਡਤ ਕੇਸ਼ਵ ਦਾਸ ਨਾਮ ਦਾ ਬ੍ਰਾਹਮਣ ਆਉਂਦਾ ਹੈ ਤੇ ਆ ਕੇ ਗੁਰੂ ਸਾਹਿਬ ਅੱਗੇ ਨਮਸਕਾਰ ਕਰਕੇ ਇੱਕ ਬੇਨਤੀ ਕਰਦਾ ਹੈ ਕਿ ਹੇ ਸੱਚੇ ਪਾਤਸ਼ਾਹ, ਮੇਰੇ ਦਿਲ ਵਿੱਚ ਬਹੁਤ ਵੱਡਾ ਦਰਦ ਹੈ ਕਿ ਸਿੱਖ ਧਰਮ ਅੱਜ ਇੰਨੇ ਮੁਸ਼ਕਲ ਦੌਰ ਵਿੱਚੋਂ ਲੰਘ ਰਿਹਾ। ਸਿੱਖ ਅਜੇ ਆਪਣੀ ਪਹਿਲੀ ਮੁਸੀਬਤ ਨੂੰ ਨਿਪਟਾ ਕੇ ਹਟਦੇ ਹਨ ਕਿ ਇੰਨੇ ਨੂੰ ਸਿੱਖਾਂ ਨੂੰ ਕੋਈ ਨਵੀਂ ਮੁਹਿੰਮ ਬਣ ਜਾਂਦੀ। ਇਹ ਗੱਲਾਂ ਬਾਤਾਂ ਪੰਡਤ ਕੇਸ਼ਵ ਦਾਸ ਦਸਮ ਪਿਤਾ ਜੀ ਦੇ ਚਰਨਾਂ ਵਿੱਚ ਆ ਕੇ ਕਰਦਾ ਹੈ ਤੇ ਨਾਲ ਹੀ ਕਹਿੰਦਾ ਹੈ ਕਿ ਮਹਾਰਾਜ, ਤੁਹਾਡੇ ਬਾਰੇ ਸੋਚ ਕੇ ਮੈਨੂੰ ਬਹੁਤ ਚਿੰਤਾ ਹੁੰਦੀ ਹੈ। ਮੈਂ ਤੁਹਾਨੂੰ ਇਸ ਹਾਲਤ ਵਿੱਚ ਨਹੀਂ ਦੇਖ ਸਕਦਾ ਤੇ ਮੈਂ ਤੁਹਾਨੂੰ ਇਹਨਾਂ ਮੁਸੀਬਤਾਂ ਵਿੱਚੋਂ ਬਾਹਰ ਕੱਢਣਾ ਚਾਹੁੰਦਾ ਹਾਂ। ਪੰਡਤ ਕੇਸ਼ਵ ਦਾਸ ਦੇ ਮੂੰਹੋਂ ਇਹ ਭੋਲੇਪਣ ਵਾਲੀਆਂ ਗੱਲਾਂ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਸਕਰਾਉਂਦੇ ਹੋਏ ਬਚਨ ਕਰਦੇ ਹਨ ਕਿ ਪੰਡਤ ਜੀ, ਜੋ ਕੁਝ ਵੀ ਹੋ ਰਿਹਾ ਏ ਉਹ ਸਭ ਅਕਾਲ ਪੁਰਖ ਦੇ ਭਾਣੇ ਵਿੱਚ ਹੋ ਰਿਹਾ, ਉਸ ਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਝੁਲਦਾ ਤੇ ਤੁਹਾਨੂੰ ਵੀ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ ਚਾਹੀਦਾ। ਹੋਰ ਕੁਝ ਬਚਨ ਗੁਰੂ ਗੋਬਿੰਦ ਸਿੰਘ ਜੀ ਪੰਡਤ ਕੇਸ਼ਵ ਦਾਸ ਨਾਲ ਕਰਦੇ ਹਨ, ਪਰ ਅੱਗੋਂ ਪੰਡਤ ਇਹਨਾਂ ਬਚਨਾਂ ਨੂੰ ਦਰਕਨਾਰ ਕਰਦਿਆਂ ਬੋਲਦਾ ਹੈ ਕਿ ਮਹਾਰਾਜ, ਮੈਂ ਆਪ ਜੀ ਲਈ ਕੁਝ ਕਰਨਾ ਚਾਹੁੰਦਾ ਹਾਂ। ਦਸਮ ਪਿਤਾ ਫਰਮਾਉਂਦੇ ਕਿ ਪੰਡਤ ਜੀ, ਖੁੱਲ੍ਹ ਕੇ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ? ਇਹ ਬਚਨ ਸੁਣ ਕੇ ਪੰਡਤ ਕੇਸ਼ਵ ਦਾਸ ਥੋੜ੍ਹਾ ਠਰਮੇ ਵਿੱਚ ਆ ਕੇ ਬੋਲਦਾ ਹੈ ਕਿ ਗੁਰੂ ਜੀ, ਮੈਂ ਸਿੱਖਾਂ ਦੇ ਭਲੇ ਵਾਸਤੇ ਚੰਡੀ ਮਾਤਾ ਪ੍ਰਗਟ ਕਰਨਾ ਚਾਹੁੰਦਾ ਹਾਂ। ਇਸ ਲਈ ਤੁਹਾਨੂੰ ਨੈਣਾ ਦੇਵੀ ਦੇ ਟਿੱਲੇ ਤੇ ਜਾ ਕੇ ਜੱਗ ਕਰਨਾ ਪਵੇਗਾ ਤੇ ਦੇਵੀ ਪ੍ਰਗਟ ਹੋਣ ਤੋਂ ਬਾਅਦ ਸਿੱਖਾਂ ਤੇ ਆਉਣ ਵਾਲੀਆਂ ਨਿੱਤ ਨਵੀਆਂ ਮੁਸੀਬਤਾਂ ਖਤਮ ਹੋ ਜਾਣਗੀਆਂ। ਗੁਰੂ ਸਾਹਿਬ ਫਿਰ ਮੁਸਕਰਾਉਂਦੇ ਹੋਏ ਕੇਸ਼ਵ ਦਾਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਪੰਡਤ ਆਪਣੀ ਗੱਲ ਉੱਤੇ ਅੜਿਆ ਰਹਿੰਦਾ। ਅਖੀਰ ਸੱਚੇ ਪਾਤਸ਼ਾਹ ਪੰਡਤ ਕੇਸ਼ਵ ਦਾਸ ਦੇ ਦੇਵੀ ਮਾਤਾ ਵਾਲੇ ਭਰਮ ਨੂੰ ਤੋੜਨ ਦਾ ਨਿਰਣੇ ਕਰਦੇ ਹਨ। ਗੁਰੂ ਸਾਹਿਬ ਅਤੇ ਸਾਰੇ ਸਿੱਖ ਨੈਣਾ ਦੇਵੀ ਦੇ ਟਿੱਲੇ ਉੱਤੇ ਪਹੁੰਚਦੇ। ਉੱਥੇ ਜਾ ਕੇ ਪੰਡਤ ਕੇਸ਼ਵ ਦਾਸ ਹਰਿਦੁਆਰ ਤੋਂ ਆਪਣੇ ਨਾਲ ਦੇ 10 ਪੰਡਤ ਹੋਰ ਮੰਗਵਾਉਂਦਾ ਏ। ਜਦੋਂ ਸਾਰੇ ਪੰਡਤ ਉੱਥੇ ਪਹੁੰਚ ਜਾਂਦੇ ਤਾਂ ਕੇਸ਼ਵ ਦਾਸ ਸਿੱਖਾਂ ਪਾਸੋਂ ਇੱਕ ਮਹੀਨੇ ਦਾ ਹਵਨ ਕਰਨ ਵਾਸਤੇ ਲੱਖਾਂ ਰੁਪਏ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਸਮੱਗਰੀਆਂ ਮੰਗਵਾ ਲੈਂਦਾ। ਗੁਰੂ ਸਾਹਿਬ ਸਿੱਖਾਂ ਨੂੰ ਹੁਕਮ ਕਰਦੇ ਕਿ ਜੋ ਵੀ ਪੰਡਤ ਜੀ ਮੰਗਵਾ ਰਹੇ ਹਨ ਉਹ ਸਾਰਾ ਕੁਝ ਲਿਆ ਕੇ ਇਹਨਾਂ ਨੂੰ ਦੇ ਦਿਓ। ਹਵਨ ਸ਼ੁਰੂ ਹੋ ਜਾਂਦਾ ਏ। ਅੱਗ ਬਾਲ ਕੇ ਸਾਰੇ ਪੰਡਤ ਉਸ ਦੇ ਆਲੇ ਦੁਆਲੇ ਬੈਠ ਕੇ ਇੱਕ ਇੱਕ ਕਰਕੇ ਸਾਰੀ ਸਮੱਗਰੀ ਅੱਗ ਵਿੱਚ ਸੁੱਟਣੀ ਸ਼ੁਰੂ ਕਰ ਦਿੰਦੇ ਹਨ ਤੇ ਨਾਲ ਹੀ ਆਪਣੇ ਮੂੰਹ ਦੇ ਵਿੱਚ ਮੰਤਰ ਬੋਲਣੇ ਸ਼ੁਰੂ ਕਰ ਦਿੰਦੇ। ਪਰ ਇਦਾਂ ਕਰਦਿਆਂ ਕਰਦਿਆਂ ਲਗਾਤਾਰ ਹਵਨ ਹੁੰਦੇ ਨੂੰ ਕਰੀਬ ਇੱਕ ਹਫ਼ਤਾ ਬੀਤ ਜਾਂਦਾ ਏ, ਲੇਕਿਨ ਕੋਈ ਵੀ ਦੇਵੀ ਜਾਂ ਚੰਡੀ ਪ੍ਰਗਟ ਨਹੀਂ ਹੁੰਦੀ। 7 ਦਿਨਾਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਡਤ ਕੇਸ਼ਵ ਦਾਸ ਨੂੰ ਕਹਿੰਦੇ ਕਿ ਪੰਡਤ ਜੀ, ਕਿੱਥੇ ਹੈ ਤੁਹਾਡੀ ਦੇਵੀ? ਉਹ ਅਜੇ ਤੱਕ ਪ੍ਰਗਟ ਕਿਉਂ ਨਹੀਂ ਹੋਈ? ਕਿੱਥੇ ਤੁਹਾਡੇ ਵਿੱਚ ਕਮੀ ਰਹਿ ਗਈ ਹੈ? ਇੱਧਰ 7 ਦਿਨ ਬੀਤਣ ਤੋਂ ਬਾਅਦ ਹੁਣ ਪੰਡਤ ਕੇਸ਼ਵ ਦਾਸ ਨੂੰ ਥੋੜ੍ਹੀ ਬੇਚੈਨੀ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਕਿਤੇ ਗੁਰੂ ਸਾਹਿਬ ਮੈਨੂੰ ਹੀ ਨਾ ਕੁਝ ਕਰ ਦੇਣ। ਅਖੀਰ ਕਈ ਸੋਚਾਂ ਵਿਚਾਰ ਕੇ ਪੰਡਤ ਇੱਕ ਤਰਕੀਬ ਲਾਉਂਦਾ ਹੈ ਕਿ ਗੁਰੂ ਜੀ ਪਾਸ ਜਾ ਕੇ ਕਹਿੰਦਾ ਹੈ ਕਿ ਮਹਾਰਾਜ, ਦੇਵੀ ਤਾਂ ਪ੍ਰਗਟ ਹੋ ਜਾਣੀ ਸੀ, ਪਰ ਪਹਿਲਾਂ ਦੇਵੀ ਇੱਕ ਸੂਝਵਾਨ ਕਿਸੇ ਪਵਿੱਤਰ ਸਰੀਰ ਦੀ ਬਲੀ ਮੰਗਦੀ ਹੈ। ਬਲੀ ਦੇਣ ਤੋਂ ਬਾਅਦ ਹੀ ਦੇਵੀ ਪ੍ਰਗਟ ਹੋਵੇਗੀ। ਪੰਡਤ ਸੋਚਦਾ ਸੀ ਕਿ ਮੈਂ ਗੁਰੂ ਸਾਹਿਬ ਨੂੰ ਕਹਾਂਗਾ ਕਿ ਜੀ ਤੁਹਾਡੇ ਚਾਰੇ ਸਾਹਿਬਜ਼ਾਦੇ ਬਹੁਤ ਹੀ ਪਵਿੱਤਰ ਅਤੇ ਰੱਬੀ ਰੂਹਾਂ ਹਨ, ਉਹਨਾਂ ਤੋਂ ਵੱਧ ਕੇ ਕੁਝ ਵੀ ਪਵਿੱਤਰ ਨਹੀਂ, ਉਹਨਾਂ ਦੀ ਬਲੀ ਦੇ ਦਿਓ। ਦਸਾਂ ਪਿਤਾ ਨੇ ਉਹਨਾਂ ਦੀ ਬਲੀ ਕਿਸੇ ਹਾਲਤ ਵਿੱਚ ਵੀ ਨਹੀਂ ਦੇਣੀ। ਫਿਰ ਅਸੀਂ ਕਹਾਂਗੇ ਕਿ ਗੁਰੂ ਸਾਹਿਬ, ਅਸੀਂ ਤਾਂ ਪੂਰਾ ਜ਼ੋਰ ਲਾਇਆ ਸੀ, ਪਰ ਬਲੀ ਨਾ ਦੇਣ ਕਾਰਨ ਦੇਵੀ ਹੁਣ ਪ੍ਰਗਟ ਨਹੀਂ ਹੋਣੀ। ਜਦੋਂ ਪੰਡਤ ਕਹਿੰਦਾ ਕਿ ਕਿਸੇ ਰੱਬੀ ਰੂਹ ਦੀ ਬਲੀ ਦਿਓ, ਤਾਂ ਦਸਮ ਪਾਤਸ਼ਾਹ ਕਹਿੰਦੇ ਕਿ ਪੰਡਤ ਜੀ, ਇਸ ਧਰਤੀ ਉੱਤੇ ਤੁਹਾਡੇ ਤੋਂ ਵੱਧ ਪਵਿੱਤਰ ਕੌਣ ਹੈ? ਲਿਆਓ ਸਿੰਘੋ, ਆਪਾਂ ਪੰਡਤ ਦੀ ਬਲੀ ਦੇ ਕੇ ਦੇਵੀ ਪ੍ਰਗਟ ਕਰੀਏ। ਇਹ ਗੱਲ ਸੁਣ ਕੇ ਪੰਡਤ ਕੇਸ਼ਵ ਦਾਸ ਦੇ ਸਾਹ ਉੱਥੇ ਹੀ ਖੜ੍ਹ ਜਾਂਦੇ ਹਨ। ਉਹ ਆਪਣੇ ਬੁਣੇ ਜਾਲ ਵਿੱਚ ਹੁਣ ਆਪੇ ਹੀ ਫਸਣ ਲੱਗਾ ਸੀ।
ਗੁਰੂ ਸਾਹਿਬ ਨੇ ਸਾਰੇ ਸਿੰਘਾਂ ਨੂੰ ਹੁਕਮ ਕੀਤਾ ਕਿ ਖਾਲਸਾ ਜੀ, ਕੱਲ੍ਹ ਨੂੰ ਆਪਾਂ ਇਸੇ ਜਗ੍ਹਾ ਤੇ ਪੰਡਤ ਜੀ ਦੀ ਬਲੀ ਦੇਵਾਂਗੇ ਤੇ ਫਿਰ ਦੇਵੀ ਪ੍ਰਗਟ ਹੋਵੇਗੀ। ਦੂਜੇ ਪਾਸੇ ਜਦੋਂ ਆਪਣੀ ਜਾਨ ਤੇ ਬਣ ਆਈ ਤਾਂ ਪੰਡਤ ਕੇਸ਼ਵ ਦਾਸ ਰਾਤ ਨੂੰ ਸਾਰਾ ਹਵਨ, ਸਾਰੇ ਆਪਣੇ ਸਾਥੀ ਸਭ ਕੁਝ ਉੱਥੇ ਵਿੱਚ ਵਿਚਾਲੇ ਛੱਡ ਕੇ ਚੋਰੀ ਹੀ ਉੱਥੋਂ ਦੌੜ ਜਾਂਦਾ। ਅਗਲੇ ਦਿਨ ਸਵੇਰੇ ਜਦੋਂ ਸਾਰੇ ਸਿੰਘ ਅਤੇ ਗੁਰੂ ਸਾਹਿਬ ਦੁਬਾਰਾ ਨੈਣਾ ਦੇਵੀ ਦੇ ਟਿੱਲੇ ਤੇ ਜਾਂਦੇ ਹਨ ਤੇ ਉਹ ਦੇਖਦੇ ਹਨ ਕਿ ਪੰਡਤ ਤਾਂ ਸਭ ਕੁਝ ਛੱਡ ਕੇ ਵਿਚਾਲੇ ਹੀ ਦੌੜ ਗਿਆ। ਆਪ ਜੀ ਤਾਂ ਸਭ ਜਾਣੀ ਜਾਣ ਸਨ। ਗੁਰੂ ਸਾਹਿਬ ਖਾਲਸੇ ਨੂੰ ਕਹਿੰਦੇ ਕਿ ਪੰਡਤਾਂ ਕੋਲੋਂ ਤਾਂ ਦੇਵੀ ਪ੍ਰਗਟ ਨਹੀਂ ਹੋਈ, ਹੁਣ ਮੈਂ ਤੁਹਾਨੂੰ ਦਿਖਾਉਣਾ ਹਾਂ ਕਿ ਦੇਵੀ ਕਿਵੇਂ ਪ੍ਰਗਟ ਹੁੰਦੀ ਹੈ। ਗੁਰੂ ਸਾਹਿਬ ਹੁਕਮ ਕਰਦੇ ਕਿ ਪੰਡਤਾਂ ਵੱਲੋਂ ਮੰਗਵਾਇਆ ਗਿਆ ਸਾਰਾ ਲੱਖਾਂ ਰੁਪਏ ਦਾ ਸਮਾਨ ਇੱਕੋ ਵਾਰ ਹਵਨ ਵਿੱਚ ਸੁੱਟ ਦਿਓ। ਜਦੋਂ ਸਿੱਖ ਸਾਰੀ ਸਮੱਗਰੀ ਹਵਨ ਵਿੱਚ ਸੁੱਟਦੇ ਤਾਂ ਇੱਕਦਮ ਸਾਰੇ ਸਮਾਨ ਨੂੰ ਅੱਗ ਲੱਗ ਜਾਂਦੀ ਹੈ ਤੇ ਉੱਚੀ ਉੱਚੀ ਅੱਗ ਦੀਆਂ ਲਪਟਾਂ ਉਤਾਂਹ ਅਸਮਾਨ ਵੱਲ ਨੂੰ ਜਾਂਦੀਆਂ ਹਨ। ਠੀਕ ਉਸੇ ਵਕਤ ਹੀ ਉਤਾਂਹ ਅਸਮਾਨ ਦੇ ਵਿੱਚ ਬਿਜਲੀ ਲਿਸ਼ਕਦੀ ਹੈ। ਹਵਨ ਵਾਲੀ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਮਿਆਨ ਵਿੱਚੋਂ ਤਲਵਾਰ ਬਾਹਰ ਕੱਢ ਕੇ ਉਤਾਂਹ ਆਕਾਸ਼ ਵੱਲ ਨੂੰ ਕਰਦੇ ਹਨ ਤੇ ਦੂਜੇ ਪਾਸੇ ਅਸਮਾਨੀ ਬਿਜਲੀ ਦੀ ਚਮਕ ਅਤੇ ਉੱਚੀ ਉੱਚੀ ਅੱਗ ਦੀਆਂ ਲਪਟਾਂ ਵੇਖ ਕੇ ਟਿੱਲੇ ਤੋਂ ਹੇਠਾਂ ਖੜ੍ਹੇ ਲੋਕਾਂ ਨੂੰ ਲੱਗਾ ਕਿ ਸ਼ਾਇਦ ਸੱਚਮੁੱਚ ਗੁਰੂ ਸਾਹਿਬ ਨੇ ਚੰਡੀ ਪ੍ਰਗਟ ਕਰ ਦਿੱਤੀ ਹੈ। ਆਪਣੀ ਤਲਵਾਰ ਨੂੰ ਹਵਾ ਵਿੱਚ ਉਛਾਲਦੇ ਹੋਏ ਦਸਮ ਪਿਤਾ ਸਾਰੇ ਖਾਲਸੇ ਨੂੰ ਗਰਜਵੀਂ ਆਵਾਜ਼ ਵਿੱਚ ਹੁਕਮ ਕਰਦੇ ਹਨ ਕਿ ਸਿੰਘੋ, ਇਹ ਹੀ ਆਪਣੀ ਚੰਡੀ ਹੈ। ਅੱਜ ਤੋਂ ਖਾਲਸੇ ਵਾਸਤੇ ਇਹ ਤਲਵਾਰ ਹੀ ਚੰਡੀ ਦਾ ਰੂਪ ਬਣ ਕੇ ਜ਼ੁਲਮਾਂ ਦੇ ਆਹੂ ਲਾਹਿਆ ਕਰੇਗੀ। ਇਹ ਤਲਵਾਰ ਚੰਡੀ ਬਣ ਕੇ ਨਿਮਾਣਿਆਂ, ਗਰੀਬਾਂ, ਮਜਲੂਮਾਂ ਦੀ ਰੱਖਿਆ ਕਰੇਗੀ ਤੇ ਸਿੱਖ ਇਸੇ ਤਲਵਾਰ ਨੂੰ ਹੀ ਚੰਡੀ ਜਾਣ ਕੇ ਪੂਜਣਗੇ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾਨ ਨੂੰ ਹੀ ਚੰਡੀ ਦਾ ਰੂਪ ਦੱਸਿਆ, ਨਾ ਕਿ ਕੋਈ ਚੰਡੀ ਦੇਵੀ ਜਾਂ ਕੋਈ ਹੋਰ ਦੇਵੀ ਮਾਤਾ ਪ੍ਰਗਟ ਕੀਤੀ ਸੀ। ਖਾਲਸੇ ਵਾਸਤੇ ਉਸਦੇ ਸ਼ਸਤਰ ਹੀ ਪੀਰ ਹਨ, ਸ਼ਸਤਰ ਹੀ ਦੇਵੀ ਹਨ। ਸੋ ਦੋਸਤੋ, ਇਹ ਸੀ ਸਾਰੀ ਸਾਖੀ ਦੀ ਅਸਲੀਅਤ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਵੀ ਮਾਤਾ ਦੇ ਭਗਤ ਸਨ। ਪਰ ਅੱਜ ਦੇ ਸਮੇਂ ਵਿੱਚ ਕੁਝ ਅਣਜਾਣ ਸਿੱਖ ਸ਼ਬਦਾਂ ਵਿੱਚ ਉਲਝ ਕੇ ਇਸੇ ਸਾਖੀ ਨੂੰ ਹੀ ਆਧਾਰ ਬਣਾ ਕੇ ਇਹ ਤਰਕ ਦਿੰਦੇ ਰਹਿੰਦੇ ਕਿ ਜੀ ਗੁਰੂ ਸਾਹਿਬ ਨੇ ਤਾਂ ਆਪ ਦੇਵੀ ਚੰਡੀ ਦਾ ਹਵਨ ਕੀਤਾ ਸੀ। ਦੋਸਤੋ, ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।